ਰੈਡੀ। ਭਾਈ ਲੱਖੀ ਸ਼ਾਹ ਵਣਜਾਰਾ ਸਿੱਖ ਇਤਿਹਾਸ ਦੇ ਉਹ ਮਹਾਨ ਨਾਇਕ ਹਨ, ਜਿਨ੍ਹਾਂ ਦਾ ਨਾਮ ਨਾ ਸਿਰਫ਼ ਉਹਨਾਂ ਦੀ ਅਥਾਹ ਦੌਲਤ ਅਤੇ ਵਪਾਰਕ ਸੂਝ-ਬੂਝ ਲਈ ਜਾਣਿਆ ਜਾਂਦਾ ਹੈ, ਸਗੋਂ ਸਭ ਤੋਂ ਵੱਧ ਉਹਨਾਂ ਦੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਪ੍ਰਤੀ ਅਟੁੱਟ ਸ਼ਰਧਾ ਅਤੇ ਅਦੁੱਤੀ ਕੁਰਬਾਨੀ ਲਈ ਸੁਨਹਿਰੀ ਅੱਖਰਾਂ ਵਿੱਚ ਦਰਜ ਹੈ ਡੰਡੀ। ਉਹ ਸਧਾਰਨ ਵਣਜਾਰਾ ਭਾਈਚਾਰੇ ਨਾਲ ਸੰਬੰਧਿਤ ਹੋਣ ਦੇ ਬਾਵਜੂਦ ਆਪਣੀ ਮਿਹਨਤ ਅਤੇ ਇਮਾਨਦਾਰੀ ਨਾਲ ਵੱਡੇ ਕਾਰੋਬਾਰੀ ਬਣੇ, ਪਰ ਉਹਨਾਂ ਦੀ ਅਸਲ ਪਛਾਣ ਗੁਰੂ ਘਰ ਦੇ ਨਿਸ਼ਕਾਮ ਸੇਵਕ ਵਜੋਂ ਬਣੀ ਡੰਡੀ। ਉਹਨਾਂ ਦਾ ਜੀਵਨ ਦਰਸਾਉਂਦਾ ਹੈ ਕਿ ਧਰਮ ਅਤੇ ਸੇਵਾ ਦੀ ਭਾਵਨਾ ਕਿਸੇ ਵੀ ਆਰਥਿਕ ਜਾਂ ਸਮਾਜਿਕ ਰੁਤਬੇ ਤੋਂ ਉੱਪਰ ਹੁੰਦੀ ਹੈ ਡੰਡੀ। ਭਾਈ ਲੱਖੀ ਸ਼ਾਹ ਦਾ ਜਨਮ ਚਾਰ ਜੁਲਾਈ ਪੰਦਰਾਂ ਸੌ ਅੱਸੀ ਈਸਵੀ ਨੂੰ ਹੋਇਆ ਡੰਡੀ। ਉਹਨਾਂ ਦਾ ਜੱਦੀ ਪਿੰਡ ਪਾਕਿਸਤਾਨ ਦੇ ਮੁਜ਼ੱਫਰਗੜ੍ਹ ਜ਼ਿਲ੍ਹੇ ਵਿੱਚ ਖੈਰਪੁਰ ਸੀ ਡੰਡੀ। ਉਹ ਰਾਜਪੂਤ ਪਰਿਵਾਰ ਦੇ ਭਾਈ ਗੋਦੂ ਰਾਮ ਦੇ ਸਪੁੱਤਰ ਸਨ ਡੰਡੀ। ਸ਼ਾਹ ਜਾਂ ਰਾਏ ਦਾ ਖਿਤਾਬ ਉਹਨਾਂ ਨੂੰ ਉਹਨਾਂ ਦੇ ਵਪਾਰਕ ਰੁਤਬੇ ਕਾਰਨ ਮਿਲਿਆ, ਜਿਸ ਦਾ ਅਰਥ ਰਾਜਾ ਜਾਂ ਮੁਖੀ ਹੁੰਦਾ ਹੈ ਡੰਡੀ। ਵਣਜਾਰਾ ਭਾਈਚਾਰੇ ਨਾਲ ਸੰਬੰਧਿਤ ਹੋਣ ਕਾਰਨ ਉਹਨਾਂ ਦਾ ਜੀਵਨ ਲਗਾਤਾਰ ਇੱਕ ਥਾਂ ਤੋਂ ਦੂਜੀ ਥਾਂ ਜਾਣ ਵਾਲਾ ਸੀ ਡੰਡੀ। ਉਹ ਕਾਫ਼ਲਿਆਂ ਦੇ ਰੂਪ ਵਿੱਚ ਵਪਾਰ ਕਰਦੇ ਸਨ ਅਤੇ ਏਸ਼ੀਆ ਦੇ ਵੱਡੇ ਵਪਾਰੀਆਂ ਵਿੱਚ ਗਿਣੇ ਜਾਂਦੇ ਸਨ ਡੰਡੀ। ਆਪਣੇ ਕਾਰ-ਵਪਾਰ ਦੇ ਸਿਲਸਿਲੇ ਵਿੱਚ ਉਹ ਦਿੱਲੀ ਦੇ ਨੇੜੇ ਇੱਕ ਪਿੰਡ ਰੈਡੀ, ਜਿੱਥੇ ਅੱਜ ਰਾਸ਼ਟਰਪਤੀ ਭਵਨ ਸਥਿਤ ਹੈ, ਵਿੱਚ ਆ ਵਸੇ ਸਨ ਡੰਡੀ। ਉਹ ਨਾ ਸਿਰਫ਼ ਵੱਡੇ ਵਪਾਰੀ ਸਨ, ਸਗੋਂ ਉਦਾਰ ਮਾਨਵਤਾਵਾਦੀ ਵੀ ਸਨ ਡੰਡੀ। ਉਹਨਾਂ ਨੇ ਵਪਾਰੀਆਂ ਅਤੇ ਆਮ ਲੋਕਾਂ ਦੀ ਸਹੂਲਤ ਲਈ ਕਈ ਥਾਵਾਂ ਉੱਤੇ ਤਲਾਬ, ਖੂਹ ਅਤੇ ਸਰਾਵਾਂ ਬਣਵਾਈਆਂ ਡੰਡੀ। ਇਸ ਤੋਂ ਇਲਾਵਾ ਉਹ ਮੁਗ਼ਲ ਫ਼ੌਜ ਵਿੱਚ ਵੀ ਸਮਾਨ ਸਪਲਾਈ ਕਰਦੇ ਸਨ, ਜੋ ਉਹਨਾਂ ਦੇ ਵੱਡੇ ਕਾਰੋਬਾਰ ਦਾ ਸੰਕੇਤ ਹੈ ਡੰਡੀ। ਉਹਨਾਂ ਦੇ ਵਣਜਾਰਾ ਹੋਣ ਦੇ ਬਾਵਜੂਦ ਦਿੱਲੀ ਵਿੱਚ ਉਹਨਾਂ ਦੀ ਜ਼ਮੀਨ ਜਾਇਦਾਦ ਸੀ ਅਤੇ ਉਹ ਚਾਰ ਪਿੰਡਾਂ ਦੇ ਮਾਲਕ ਸਨ ਡੰਡੀ। ਭਾਈ ਲੱਖੀ ਸ਼ਾਹ ਵਣਜਾਰਾ ਦਾ ਸਿੱਖ ਇਤਿਹਾਸ ਵਿੱਚ ਸਭ ਤੋਂ ਮਹਾਨ ਯੋਗਦਾਨ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਨੂੰ ਹੋਈ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨਾਲ ਜੁੜਿਆ ਹੋਇਆ ਹੈ ਡੰਡੀ। ਜਦੋਂ ਮੁਗ਼ਲ ਹਾਕਮਾਂ ਨੇ ਚਾਂਦਨੀ ਚੌਕ, ਦਿੱਲੀ ਵਿੱਚ ਜਨਤਕ ਤੌਰ ਉੱਤੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਕਲਮ ਕੀਤਾ ਤਾਂ ਮੁਗ਼ਲ ਫ਼ੌਜ ਦੇ ਡਰੋਂ ਕੋਈ ਵੀ ਸਿੱਖ ਜਾਂ ਆਮ ਨਾਗਰਿਕ ਗੁਰੂ ਜੀ ਦੇ ਪਵਿੱਤਰ ਸਰੀਰ ਧੜ ਨੂੰ ਚੁੱਕਣ ਦੀ ਹਿੰਮਤ ਨਹੀਂ ਕਰ ਸਕਿਆ ਡੰਡੀ। ਮੁਗ਼ਲ ਸਰਕਾਰ ਦੀ ਸਖ਼ਤੀ ਕਾਰਨ ਖੁੱਲ੍ਹੇ ਵਿੱਚ ਸਰਕਾਰ ਕਰਨ ਸੰਸਕਾਰ ਕਰਨਾ ਅਸੰਭਵ ਸੀ ਅਤੇ ਕਿਸੇ ਨੂੰ ਵੀ ਨੇੜੇ ਆਉਣ ਦੀ ਇਜਾਜ਼ਤ ਨਹੀਂ ਸੀ ਡੰਡੀ। ਇਸ ਨਾਜ਼ੁਕ ਸਮੇਂ ਵਿੱਚ ਭਾਈ ਲੱਖੀ ਸ਼ਾਹ ਨੇ ਅਦੁੱਤੀ ਹਿੰਮਤ ਅਤੇ ਯੋਜਨਾਬੰਦੀ ਦਾ ਪ੍ਰਦਰਸ਼ਨ ਕੀਤਾ ਡੰਡੀ। ਜਿਸ ਦਿਨ ਗੁਰੂ ਜੀ ਨੂੰ ਸ਼ਹੀਦ ਕੀਤਾ, ਉਸ ਦਿਨ ਉਹਨਾਂ ਦੇ ਰੂੰ ਨਾਲ ਭਰੇ ਹੋਏ ਗੱਡੇ ਚਾਂਦਨੀ ਚੌਕ ਵਿੱਚੋਂ ਲੰਘ ਰਹੇ ਸਨ।